How do you feel the now?
I have better energy than before I come here.
What do you say about then other people those have this problem?
They should come here before
They should try this because Before the surgery.
Before the surgery.
If it didn't work, then you have to do surgery. Because I got better.
Which country you to belong?
Seattle, Washington.
From USA?
From US, Washington.
Airport ਤੋਂ ਪਿਕ ਕਰਨ ਗਿਆ, ਇਹਨਾਂ ਤੋਂ ਪੈਦਲ ਨਹੀਂ ਚੱਲ ਹੁੰਦਾ ਸੀ ਮਤਲਬ, ਤੇ ਉਹ ਵੀਲ ਚੇਅਰ ਨਹੀਂ ਹੁੰਦਾ ਜਿਹੜਾ ਭਾਜੀ, ਉਹ ਲਿਆ, ਮੈਂ ਲਿਆ ਕੇ ਗੱਡੀ 'ਚ ਬਿਠਾ ਲਿਆ ਤੇ ਗੱਡੀ 'ਚ ਆਏ। ਇੱਥੇ ਕਿ ਡਾਕਟਰ ਕੋਲ ਗਏ, ਉਹਨੇ ਸਾਡਾ ਚੈੱਕਅਪ ਵੀ ਕੀਤਾ, ਦਵਾਈ ਵੀ ਦਿੱਤੀ। ਉਹ ਕਹਿੰਦੇ ਵੀ ਸਰਜਰੀ ਹੋਣੀ ਹੈ ਨਾ, ਤੇ ਇਹ ਕਹਿੰਦੀ ਮੈਂ ਸਰਜਰੀ ਤੋਂ ਬਿਨਾਂ ਕਰਾਉਣਾ ਇੱਥੇ ਕਿਸੇ ਹੋਰ। ਅਸੀਂ ਕੁਦਰਤੀ ਸਾਨੂੰ ਫਰਵਰੀ 'ਚ ਫੇਸਬੁੱਕ ਤੇ ਦੇਖਦੇ ਬਾਬਾ ਜੀ ਉਹਨਾਂ ਦਾ ਆਇਆ ਹੈ ਨਾ। 4 ਮਹੀਨੇ ਹੋ ਗਏ ਆਲਮੋਸਟ, 3 ਮਹੀਨੇ ਹੋ ਗਏ, ਠੀਕ ਹੈ। 3 ਮਹੀਨਿਆਂ 'ਚ ਅਸੀਂ ਆਏ ਆ 6 7, ਸਾਡਾ 8 7ਵੀਂ ਵਾਰੀ ਇਹ ਕਾੜਾ ਪੀਣਾ। ਉਹ ਤੋਂ ਬਾਅਦ ਇਹਨੂੰ ਲਾਈਕ 45 50% ਫਰਕ ਹੈ।
ਇਹ ਹੈ ਵੀ 10 ਲੱਖ ਦਾ ਖਰਚਾ ਤੇ ਸਰਜਰੀ ਉਹ ਵੀ ਬਚ ਗਈ ਔਰ ਇੱਥੇ ਸਿਰਫ ਕਾੜਾ ਪੀਣ ਦੇ ਨਾਲ, ਦਵਾਈ ਖਾਣ ਦੇ ਨਾਲ।
ਦਵਾਈ ਵੀ ਹਾਂ, ਵਿੱਚ ਪਰਹੇਜ਼ ਜ਼ਰੂਰੀ ਹੈ, ਬਾਬਾ ਜੀ ਕਹਿੰਦੇ ਪਰਹੇਜ਼ ਜ਼ਰੂਰੀ ਹੈ।
How do you feel the now?
I have better energy than before I come here.